ਸਾਡੇ ਪਿੰਡ ਦੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੀ ਧੀ ਤੇ ਸਾਡੀ ਵਿਦਿਆਰਥਣ ਰੀਨਾ ਕੌਰ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਈ ਹੈ ਤੇ ਇਹਨਾਂ ਨੂੰ ਤੇ ਇਹਨਾਂ ਦੇ ਪੂਰੇ ਪਰਿਵਾਰ ਨੂੰ ਸਾਡੇ ਆਗਾਜ਼ ਵੈਲਫੇਅਰ ਕਲੱਬ ਵੱਲੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ। ਅਸੀਂ ਇਸ ਬੱਚੀ ਦੇ ਲਈ ਕਾਮਨਾ ਕਰਦੇ ਹਾਂ ਵੀ ਇਹ ਜਿਸ ਤਰ੍ਹਾਂ ਇਹਨੇ ਹੁਣ ਮਤਲਬ ਵੀ ਇਹ ਨੌਕਰੀ ਲਈ ਹੈ ਤੇ ਅੱਗੇ ਤੋਂ ਵੀ ਇਹ ਤਰੱਕੀਆਂ ਨੂੰ ਛੂਹੇ। ਤੇ ਸਭ ਤੋਂ ਵੱਡੀ ਕਾਮਯਾਬੀ ਇਹਨਾਂ ਦੇ ਮਾਤਾ ਪਿਤਾ ਦੀ ਹੈ ਵੀ ਇੱਕ ਗਰੀਬੀ ਦੇ ਵਿੱਚੋਂ ਉੱਠ ਕੇ ਪਰਿਵਾਰ ਹੈ ਜਿਹੜਾ, ਇਹ ਗੁੜੀਆ ਬਹੁਤ ਅੱਗੇ ਗਈ ਹੈਗੀ ਤੇ ਈਵਨ ਕਿ ਕੁੜੀਆਂ ਦੇ ਨਾਲ ਨਾਲ ਇਹ ਮੁੰਡਿਆਂ ਦੇ ਲਈ ਵੀ ਪ੍ਰੇਰਨਾ ਸਰੋਤ ਬਣੀ ਹੈ, ਕਿਉਂਕਿ ਮੁੰਡੇ ਵੀ ਇਸ ਕੁੜੀ ਤੋਂ ਸਿੱਖਣ ਅੱਗੇ। ਮੈਂ ਤਾਂ ਇਹੀ ਕਹਾਂਗਾ, ਸਾਡੇ ਜੋ ਮੈਂਬਰ ਸਾਹਿਬਾਨ ਪਹੁੰਚੇ ਨੇ, ਸਾਡੀ ਸਾਰਿਆਂ ਦੀ ਇਹੀ ਸੋਚ ਹੈ ਜਾਂ ਇਹੀ ਥਿੰਕਿੰਗ ਹੈ ਵੀ ਜਿਸ ਤਰ੍ਹਾਂ ਇਸ ਬੱਚੀ ਨੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈਗਾ, ਇਸ ਤਰ੍ਹਾਂ ਹੋਰ ਬੱਚਿਆਂ ਵੀ ਇਹ ਤੋਂ ਪ੍ਰੇਰਨਾ ਲੈ ਕੇ ਵੀ ਅੱਗੇ ਵਧਣਗੀਆਂ ਤੇ ਉਮੀਦ ਕਰਦੇ ਹਾਂ ਇਸ ਬੱਚੀ ਤੋਂ ਵੀ ਵੀ ਹੋਰਾਂ ਬੱਚਿਆਂ ਲਈ ਇਹ ਗਾਈਡੈਂਸ ਦੇਵੇ ਤੇ ਉਹਨਾਂ ਨੂੰ ਵੀ ਅੱਗੇ ਵਧਣ ਲਈ ਜਿਸ ਤਰ੍ਹਾਂ ਇਹਨੂੰ ਮਾਰਗਦਰਸ਼ਨ ਮਿਲਿਆ ਗਿਆ, ਇਸ ਤਰ੍ਹਾਂ ਇਹ ਵੀ ਹੋਰਨਾਂ ਬੱਚਿਆਂ ਦੇ ਲਈ ਮਾਰਗਦਰਸ਼ਕ ਹੈ ਜਿਹੜਾ ਬਣੇ। ਇੱਕ ਵਾਰੀ ਫੇਰ ਬਹੁਤ ਬਹੁਤ ਵਧਾਈਆਂ ਬੱਚੀ ਨੂੰ।
ਇੱਕ ਮਿੰਟ।